ਦੋਸਤੋ, ਪਰਮ ਦੇ Mera Mahi ਗਾਣੇ ਨੇ ਰਿਕਾਰਡ ਤੋੜ ਕੇ ਰੱਖ ਦਿੱਤੇ ਨੇ ਸਾਰੇ ਪਾਸੇ। That girl ਗਾਣਾ ਜਿਹੜਾ ਪਰਮ ਦਾ ਆਇਆ ਸੀ, ਫਸਟ Song viral ਹੋਇਆ ਸੀ, ਉਸਨੇ ਵੀ ਬਹੁਤ ਸਾਰੇ ਰਿਕਾਰਡ ਤੋੜੇ ਤੇ ਹੁਣ ਪਰਮ ਦੇ ਦੂਜੇ ਗਾਣੇ ਨੇ ਰਿਕਾਰਡ ਤੋੜਤੇ ਨੇ। ਅੱਜ ਦੀ ਜੇਕਰ ਆਪਾਂ ਗੱਲ ਕਰੀਏ ਇਸ ਸਮੇਂ ਦੀ, ਪਰਮ ਦੇ Mera Mahi ਗਾਣੇ ਦੇ ਉੱਤੇ ਦੋ ਮਿਲੀਅਨ ਤਾਂ ਵਿਊਜ਼ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ, ਤੇ ਨੱਬੇ ਹਜ਼ਾਰ ਲਾਈਕ ਆਏ ਨੇ ਅਤੇ ਪੰਜ ਨਵੰਬਰ ਨੂੰ ਗਾਣਾ ਆਇਆ ਹੈ, ਚਾਰ ਹਜ਼ਾਰ ਇਸ ਦੇ ਉੱਤੇ ਕਮੈਂਟ ਨੇ। ਇਹ ਲੋਕਾਂ ਨੂੰ ਐਕਸਾਈਟਮੈਂਟ ਰਹਿੰਦੀ ਆ ਥੋੜ੍ਹੀ ਜਿਹੀ ਬਈ ਗਾਣੇ ਬਾਰੇ ਦੱਸੋ ਡਿਟੇਲਸ ਵਗੈਰਾ ਵੀ ਪਰਮ ਦੇ ਇਸ ਗਾਣੇ ਨੇ ਕਿੰਨਾ ਕੁ ਬਿਜ਼ਨਸ ਕਰ ਲਿਆ ਹੈ। ਆਪਾਂ ਅੰਦਾਜ਼ੇ ਸਾਰੀ ਦੱਸ ਸਕਦੇ ਹਾਂ ਦੋਸਤੋ ਤੁਹਾਨੂੰ ਇੱਕ, ਕਿਉਂਕਿ ਗਾਣੇ ਦੇ ਉੱਤੇ ਖਰਚਾ ਵੀ ਬਹੁਤ ਜ਼ਿਆਦਾ ਹੁੰਦਾ ਆ ਤੇ ਤੁਹਾਨੂੰ ਪਤਾ ਹੈ ਪਰਮ ਕੋਲੈਬ ਕ੍ਰੀਏਸ਼ਨਸ ਜੋ ਕਿ ਮਨੀ ਸੰਧੂ ਬਾਈ ਦੀ ਕੰਪਨੀ ਆ, ਉਸ ਦੇ ਵਿੱਚ ਆਪਣੇ ਗਾਣੇ ਰਿਲੀਜ਼ ਕਰਦੇ ਨੇ। ਦਸ ਦਿਨ ਹੋਏ ਨੇ ਗਾਣਾ ਆਏ ਨੂੰ, ਤਾਂ ਤੁਹਾਨੂੰ ਮੋਟਾ ਮੋਟਾ ਦੱਸ ਦਈਏ ਸਾਰੇ ਪਲੇਟਫਾਰਮ 'ਤੇ ਮਿਲਾ ਕੇ ਸਪੋਟੀਫਾਈ ਹੋ ਗਿਆ, ਐਪਲ ਮਿਊਜ਼ਿਕ, ਆਈਟਿਊਨ, YouTube ਦੇ ਵਿੱਚ ਕਿੰਨੀ ਕੁ ਇਨਕਮ ਜਨਰੇਟ ਕਰ ਚੁੱਕਿਆ, ਯਾਨੀ ਕਿ ਆਪਾਂ ਅੰਦਾਜ਼ੇ ਸਿਰ ਲਾਈਏ ਤਾਂ ਇੱਕ ਆਲਟੋ ਕਾਰ ਜਿੰਨੀ ਇਨਕਮ ਦਸ ਦਿਨਾਂ ਦੇ ਵਿੱਚ ਜਨਰੇਟ ਹੋ ਚੁੱਕੀ ਆ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।